ਰਾਧੇ ਰਾਧੇ। ਜੈ ਸ਼੍ਰੀ ਸ਼ਾਮ। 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 ਖਾਟੂ ਬਾਬਾ ਕੀ ਜੈ। ਖਾਟੂ ਬਾਬਾ ਕੀ ਜੈ। ਹਾਰੇ ਕੇ ਸਹਾਰੇ ਕੀ ਜੈ। ਹਾਰੇ ਕੇ ਸਹਾਰੇ ਕੀ ਜੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਚਮਕੌਰ ਸਿੰਘ ਮੁੰਡੀਆਂ ਕਲਾਂ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਮਿੱਤਰ, ਅਣਥੱਕ ਸੇਵਾਦਾਰ, ਜੋ ਇਸ ਇਲਾਕੇ ਦੇ ਵਿੱਚ ਰਹਿ ਕੇ ਲੋਕ ਸੇਵਾ ਕਰਦੇ ਆ, ਮੇਰੇ ਵੀਰ ਨਿਕਲ ਜੀ, ਜਿਨ੍ਹਾਂ ਨੇ ਕਿ ਕਾਫੀ ਸਮੇਂ ਤੋਂ ਜਿੱਥੇ ਜਿੱਥੇ ਕੋਈ ਸੰਗਤਾਂ ਨਹੀਂ ਜਾ ਸਕਦੀਆਂ ਸਨ, ਉਹਨਾਂ ਵਾਸਤੇ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਵਾ। ਅੱਜ ਵੀ ਸੰਗਤਾਂ ਨੂੰ ਲੈ ਕੇ ਅੱਠਵੇਂ ਪੜਾਅ ਦੇ ਵਿੱਚ ਜਾ ਰਹੇ ਨੇ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਜਿਹੜੇ ਸਾਡੇ ਸਿਆਣੇ ਸਰੀਰ ਨੇ ਜਾਂ ਅਸੀਂ ਨੌਜਵਾਨ ਅਵਸਥਾ ਵਿੱਚੋਂ ਆ, ਸਾਤੋਂ ਗੁਰੂ ਘਰ ਦੇ ਵਿੱਚ, ਗੁਰੂ ਅਸਥਾਨਾਂ, ਧਾਰਮਿਕ ਸਥਾਨਾਂ ਤੇ ਜਾਣਾ ਬੜੇ ਔਖਾ ਜਿਹਾ ਲੱਗਦਾ ਵਾ, ਪਰ ਬੜੀ ਇਹਨਾਂ ਦੀ ਬਹੁਤ ਮਿਹਰਬਾਨੀ ਆ ਕਿ ਕਿਸੇ ਨੂੰ ਪ੍ਰੇਰਨਾ ਦੇ ਕੇ ਇੱਕ ਗੁਰੂ ਘਰ ਦੇ ਵਿੱਚ ਲੈ ਕੇ ਜਾਣਾ ਬਹੁਤ ਵੱਡੀ ਇੱਕ ਬੰਦੇ ਦੀ ਤਾਕਤ ਹੁੰਦੀ ਆ। ਇਹ ਇਹਨਾਂ ਦੀ ਨਿਮਰਤਾ ਤੇ ਇੱਕ ਭਾਵਨਾਵਾਂ ਵਾ, ਕਿਉਂਕਿ ਇਹਨਾਂ ਦਾ ਜੋ ਇਲਾਕੇ ਦੇ ਵਿੱਚ ਵਾ, ਸ਼੍ਰੀ ਸ਼੍ਰੀ ਸਿੱਧੀ ਦਾ ਜਿਹੜਾ ਕੰਮ ਕਰਾਉਂਦੇ ਆ, ਉਹ ਸਾਡੀ ਕਮੇਟੀ ਬਣੀ ਹੋਈ ਆ, ਮੈਂ ਵੀ ਉਹਦੇ ਵਿੱਚ ਮੈਂਬਰ ਆ। ਤੋਂ ਉਹ ਸਾਲ ਬਾਅਦ ਅਸੀਂ ਉਹ ਵੀ ਸਮਾਗਮ ਕਰਾਉਂਦੇ ਆ। ਉੱਥੋਂ ਹੀ ਸਾਨੂੰ ਪ੍ਰੇਰਨਾ ਲੱਗੀ ਆ ਕਿ ਜਿਹੜੇ ਲੋਕ ਗੁਰੂ ਧਾਮਾਂ ਵਿੱਚ ਨਹੀਂ ਜਾ ਸਕਦੇ ਜਾਂ ਸੇਵਾ ਨਹੀਂ ਕਰ ਸਕਦੇ, ਉਹਨਾਂ ਨੂੰ ਨਾਲ ਲੈ ਕੇ ਆਪਾਂ ਯਾਤਰਾ, ਜਿਵੇਂ ਖਾਟੂ ਸਾਹਿਬ ਚੱਲੇ, ਅੱਜ ਅਜਮੇਰ ਜਾਣਾ ਵਾ, ਉਸ ਜਗ੍ਹਾ ਦੇ ਉੱਪਰ ਦਰਸ਼ਨ ਕਰਨੇ ਆ। ਕੋਈ ਪੂਰਬਲੇ ਕਰਮ ਜਿਹਦੇ ਚੰਗੇ ਹੁੰਦੇ ਆ, ਉਹਨੂੰ ਇਹ ਦਰਸ਼ਨ ਪ੍ਰਾਪਤ ਹੁੰਦੇ ਆ। ਸੋ ਮੈਂ ਜਿਹੜੀਆਂ ਸੰਗਤਾਂ ਜਾ ਰਹੀਆਂ ਨੇ, ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਦਿੰਦਾ। ਜਿਹੜਾ ਮੇਰਾ ਵੀਰ ਡਰਾਈਵਰ ਗੱਡੀ ਲੈ ਕੇ ਜਾ ਰਿਹਾ ਵਾ, ਉਹਦੇ ਵੀ ਖਾਤਰ ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਉਹਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਜਿਨ੍ਹਾਂ ਨੇ ਇੰਨੀ ਸੰਗਤ ਨੂੰ ਨਾਲ ਲੈ ਕੇ ਜਾ ਕੇ ਯਾਤਰਾ ਕਰਾਉਣੀ ਆ। ਰਸਤੇ ਦੇ ਵਿੱਚ ਵਿਘਨਾਂ ਤੋਂ ਬਚਾ ਕੇ, ਸੰਤਾਂ ਕੇ ਕਾਰਜ ਆਪ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਪਰਮਾਤਮਾ ਆਪ ਸਹਾਈ ਹੁੰਦਾ ਵਾ। ਮੈਂ ਇੱਥੇ ਪਹੁੰਚਣ ਤੇ ਨਿਕਲ ਜੀ ਦਾ, ਮੇਰੇ ਵੀਰ ਸੋਨੂ ਜੀ, ਸਾਰੇ ਮੇਰੇ ਵੀਰ ਖੜ੍ਹੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀਆਂ ਮਾਤਾਵਾਂ ਭੈਣਾਂ ਦਾ, ਕਿ ਤੁਸੀਂ ਬਹੁਤ ਵੱਡਾ ਉਪਰਾਲਾ ਕਰਦੇ ਹੋ, ਅਸੀਂ ਤੁਹਾਡੇ ਨਾਲ ਆ। ਮੈਂ ਵੀ ਜਾਣਾ ਸੀ, ਮਨ ਕਈ ਵਾਰ ਕੀਤਾ, ਪਰ ਘਰ ਦੇ ਕਈ ਵਾਰ ਕੰਮ ਐਸੇ ਸੀਗੇ ਜਦੋਂ ਨਹੀਂ ਜਾ ਹੋਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਆਏ ਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਕੋਈ ਨਾ ਕੋਈ ਉਪਰਾਲੇ ਕੀਤੇ ਜਾਂਦੇ ਹਰ ਸਾਲ।
ਤੇ ਐਰਕੀ ਇਹ ਯਾਤਰਾ ਲੈ ਕੇ ਜਾ ਰਹੇ ਹੋ, ਕਿੱਥੇ ਯਾਤਰਾ ਚੱਲੀ ਹੈ ਤੇ ਕਿੰਨਵੀਂ ਯਾਤਰਾ ਜੀ?
ਇਹ ਪਹਿਲੀ ਗੱਲ ਹੈ, ਇਹ ਯਾਤਰਾ ਚੱਲੀ ਹੈ ਸ਼੍ਰੀ ਸ਼੍ਰੀ ਸਿੱਧੀ ਵਿਨਾਇਕ ਸੇਵਾ ਸੰਘ ਵੱਲੋਂ। ਇਹਦਾ ਟਰਸਟ ਬਣਾਇਆ ਹੋਇਆ ਹੈ। ਚਮਕੌਰ ਜੀ, ਸੋਨੂ ਜੀ, ਅਸੀਂ ਹੋਰ ਵੀ 12-15 ਬੰਦੇ ਹੈਗੇ ਆ। ਆ ਰਾਜ ਹੋ ਗਿਆ ਮੁੰਡਾ, ਗਣੇਸ਼ੀ ਹੋ ਗਿਆ, ਅਸੀਂ ਟਰਸਟੀ ਨੇ ਜਿਹੜੇ ਗਣਪਤੀ ਦੀ ਸੇਵਾ ਕਰਦੇ ਆ। ਮੁੰਡਾ ਕ੍ਰਿਸ਼ ਹੈ, ਯੂਥ ਦੀ ਟੀਮ ਦੇ ਹੈਗੇ ਨੇ, ਲੇਡੀਜ਼ ਮੈਂਬਰਸ ਨੇ, ਸਾਡੇ ਹੋਰ ਵੀ ਬਹੁਤ ਮੈਂਬਰਸ ਨੇ ਜਿਹੜੀ ਇਹਦੀ ਸੇਵਾ ਕਰ ਰਹੇ ਨੇ। ਅਸੀਂ ਹਰ ਮਹੀਨੇ ਦੋ ਯਾਤਰਾਵਾਂ ਲੈ ਕੇ ਜਾਂਦੇ ਨੇ, ਇੱਕ ਵਰਿੰਦਾਵਨ, ਬਰਸਾਨਾ ਤੇ ਮਥੁਰਾ। ਇੱਕ ਯਾਤਰਾ ਜਾਂਦੀ ਹੈ ਸਾਡੀ ਖਾਟੂ ਸ਼ਾਮ, ਸਾਲਾਸਰ, ਪੁਸ਼ਕਰ ਤੇ ਅਜਮੇਰ।
ਠੀਕ ਹੈ ਜੀ।
ਇਹ ਯਾਤਰਾ ਹੁਣ ਕਿੱਥੇ ਜਾ ਰਹੀ ਹੈ ਜੀ ਤੁਹਾਡੀ?
ਇਹ ਯਾਤਰਾ ਸਾਡੀ ਖਾਟੂ ਸ਼ਾਮ ਜਾ ਰਹੀ ਹੈ ਜੀ। ਪਹਿਲਾਂ ਇੱਥੋਂ ਅਸੀਂ ਜਾਵਾਂਗੇ ਪੁਸ਼ਕਰ, ਪੁਸ਼ਕਰ ਤੋਂ ਅਜਮੇਰ, ਆਂਦੇ ਹੋਏ ਖਾਟੂ ਸ਼ਾਮ, ਫਿਰ ਸਾਲਾਸਰ, ਫਿਰ ਵਾਪਸੀ ਕਰਾਂਗੇ।
ਤੇ ਜੈਨ ਸਾਹਿਬ, ਕਿੰਨਵੀਂ ਯਾਤਰਾ ਇਹ ਤੁਹਾਡੀ?
ਇਹ ਅੱਠਵੀਂ ਯਾਤਰਾ ਹੈ ਜੀ ਸਾਡੀ।
ਠੀਕ ਹੈ ਜੀ। ਗੁਰਪ੍ਰੀਤ ਜੀ, ਜਿਹੜੀ ਆ ਤੁਹਾਡੀ ਯਾਤਰਾ ਜਾਂਦੀ ਤੁਹਾਡੀ ਸੰਸਥਾ ਵੱਲੋਂ, ਇਹਦਾ ਮਤਲਬ ਕਿ ਕੀ ਤੁਸੀਂ ਕਿਰਾਇਆ ਰੱਖਿਆ ਜਾਂ ਕਿਸ ਤਰ੍ਹਾਂ ਮਤਲਬ ਕਿ ਇਹ ਸੰਗਤ ਜਾਂਦੀ ਹੈ?
ਹਾਂਜੀ, ਹਾਂਜੀ। ਨਹੀਂ ਨਹੀਂ, ਜਿਹਦੇ ਕੋਲ ਗੱਲ ਕਿਰਾਇਆ ਦੇ ਸਕਦਾ ਹੈ, ਠੀਕ ਆ, ਜਿਹੜਾ ਨਹੀਂ ਦੇ ਸਕਦਾ ਕੋਈ ਗੱਲ ਨਹੀਂ, ਜਿੰਨੇ ਜੋਗਾ ਹੈਗਾ ਓਨਾ ਕਰੇ, ਜਾ ਸਕਦਾ ਜੀ। ਇਹ ਆਪਣੀ ਹਰੇਕ ਮਹੀਨੇ ਯਾਤਰਾ ਜਾਂਦੀ ਆ ਸ਼੍ਰੀ ਸ਼੍ਰੀ ਵਿਨਾਇਕ ਦੇ, ਜਾ ਸਕਦਾ। ਇਹ ਜਾਣੀ ਫ੍ਰੀ ਫੰਡ ਵਾਲਾ ਹੀ ਆ ਕੰਮ ਆ, ਵੀ ਸੇਵਾ ਹੈ ਜੀ।
ਠੀਕ ਹੈ।
ਆਪਾਂ ਸਾਰੇ ਆਪਣੇ ਮੈਂਬਰ ਰਲ ਕੇ, ਜਿਹੜਾ ਨਹੀਂ ਪਾ ਸਕਦਾ, ਅਸੀਂ ਮੈਂਬਰ ਰਲ ਕੇ ਪਾਉਂਦੇ ਆ ਵੀ ਹਰੇਕ ਬੰਦਾ ਦਰਸ਼ਨ ਕਰ ਸਕੇ ਜੀ।
ਠੀਕ ਹੈ। ਠੀਕ ਹੈ ਜੀ।
ਬਸ, ਜੈ ਸ਼੍ਰੀ ਰਾਮ।
ਮੇਰਾ?
ਹਾਂਜੀ।
ਮੇਰਾ ਨਾਮ ਰੀਟਾ ਜੈਨ।
ਅੱਛਾ। ਤੇ ਜਿਹੜੀ ਇਹ ਯਾਤਰਾ ਜਾਂਦੀ, ਤੁਸੀਂ ਹਰ ਸਾਲ ਜਾਂਦੇ ਹੋ ਨਾਲ ਜੀ?
ਹਾਂਜੀ, ਹਰ ਵਾਰੀ ਨਾਲ।
ਤੇ ਇਹ ਯਾਤਰਾ ਕਿੱਥੇ ਜਾ ਰਹੀ ਹੈ ਜੀ?
ਇਹ ਜਾ ਰਹੀ ਹੈ, ਪੁਸ਼ਕਰ ਜਾ ਰਹੀ ਹੈ, ਅਜਮੇਰ, ਖਾਟੂ ਸ਼ਾਮ ਔਰ ਸਾਲਾਸਰ ਬਾਲਾਜੀ।
ਠੀਕ ਹੈ ਜੀ।
ਕਿੰਨਵੀਂ ਯਾਤਰਾ ਆਂਟੀ ਜੀ?
ਇਹ 8th, ਅੱਠਵੀਂ ਯਾਤਰਾ ਹੈ। ਹਾਂਜੀ।
ਠੀਕ ਹੈ ਜੀ। ਹੋਰ ਵੀ ਯਾਤਰਾ ਤੁਸੀਂ ਹੋਰ ਕਿੱਥੇ ਕਿੱਥੇ ਲੈ ਕੇ ਜਾਂਦੇ ਹੋ ਯਾਤਰਾ?
ਅਸੀਂ ਵਰਿੰਦਾਵਨ, ਮਥੁਰਾ, ਹੁਣ ਹੋਰ ਟਰਾਈ ਕਰ ਰਹੇ ਹਾਂ, ਦੋ ਤਿੰਨ ਜਗ੍ਹਾ ਹੋਰ ਲੈ ਕੇ ਜਾਵਾਂਗੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਪ੍ਰਿਯੰਕਾ।
ਅੱਛਾ ਪ੍ਰਿਯੰਕਾ ਜੀ, ਕਿਸ ਤਰ੍ਹਾਂ ਫੀਲ ਹੋ ਰਿਹਾ ਤੁਹਾਨੂੰ ਆ ਤੁਸੀਂ ਅੱਜ ਯਾਤਰਾ ਤੇ ਜਾ ਰਹੇ ਹੋ ਖਾਟੂ
ਜੀ, ਮੇਰੀ ਇਹ ਪਹਿਲੀ ਯਾਤਰਾ ਹੈਗੀ ਆ ਤਾਂ ਬਹੁਤ ਐਕਸਾਈਟਿਡ ਹੈਗੀ ਆ। ਦਰਸ਼ਨ ਵਧੀਆ ਹੋ ਜਾਣ, ਬਸ ਇਹੀ ਮੈਂ ਚਾਹੁੰਦੀ ਹੈਗੀ ਆ।
ਠੀਕ ਹੈ ਜੀ।
ਬੈਸਟ ਹੋਵੇ ਮੇਰੀ ਯਾਤਰਾ, ਯਾਦਗਾਰ ਰਵੇ।
ਠੀਕ ਹੈ ਜੀ।
ਹਾਂਜੀ।
ਤੁਸੀਂ ਪਹਿਲੀ ਵਾਰੀ ਚੱਲੇ ਹੋ? ਤੇ ਕੀ ਕਹਿਣਾ ਚਾਹੋਗੇ ਸ਼ਾਮ ਪ੍ਰੇਮੀਆਂ ਨੂੰ ਕੁਝ?
ਬਹੁਤ ਐਕਸਾਈਟਿਡ ਆ ਜਾਣ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ? ਯਾਤਰਾ ਤੇ ਚੱਲੇ ਹੋ ਜੀ, ਤੁਸੀਂ ਵੀ ਕਾਫਲੇ ਦਾ ਹਿੱਸਾ ਹੋ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਆਪਣੇ ਯਾਤਰਾ ਕਰਦੇ ਹੈ ਨਾ, ਹਰ ਕੋਈ ਸਾਡੇ ਨਾਲ ਜੁੜੇ ਔਰ ਹਰ ਸਾਲ ਸਾਡੇ ਨਾਲ ਯਾਤਰਾ ਤੇ ਜਾਏ। ਬਹੁਤ ਅੱਛਾ।
ਓਕੇ।